Remediation of legacy waste ਦਾ ਉਦਘਾਟਨ ਕੀਤਾ ਗਿਆ, ਜੋ ਕਿ ਲਗਭਗ ਇੱਕ ਕਰੋੜ ਚੌਦਾਂ ਲੱਖ ਦੀ ਲਾਗਤ ਦੇ ਨਾਲ ਤਿਆਰ ਹੋਇਆ। ਸੋ ਬਰਨਾਲਾ ਅਨਾਜ ਮੰਡੀ ਪਹੁੰਚੇ ਨੇ member parliament Meet Hayer, bio remediation of legacy waste ਦਾ ਉਦਘਾਟਨ ਕੀਤਾ ਗਿਆ।
ਦੇਖੋ ਜੀ, ਇਹ ਬਹੁਤ ਪੁਰਾਣੀ ਕਹਿ ਲਓ ਵੀ ਸਮੱਸਿਆ ਕਹਿ ਲਓ, ਜਿਹੜਾ ਇੱਥੇ ਕੂੜੇ ਦਾ ਢੇਰ ਆ ਜਿਹੜਾ ਦਾਣਾ ਮੰਡੀ 'ਚ ਲੱਗਿਆ ਹੋਇਆ ਸੀ, ਜਿਹਦੇ ਕਰਕੇ ਆਲੇ ਦੁਆਲੇ ਦੇ ਇਲਾਕੇ ਨੂੰ ਵੀ ਤੇ ਜਿਹੜੇ ਇੱਥੋਂ ਰਾਹਗੀਰ ਲੰਘਦੇ ਸੀ ਉਹਨਾਂ ਨੂੰ ਵੀ ਜਿਹੜੀ ਬਹੁਤ ਵੱਡੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਖਾਸ ਤੌਰ ਤੇ ਸਵੇਰੇ ਲੋਕਾਂ ਨੇ ਇੱਥੇ ਮੰਡੀ ਆਉਣਾ ਹੁੰਦਾ ਸੀਗਾ ਸਬਜ਼ੀ ਖਰੀਦਣ ਦੇ ਲਈ ਜਾਂ ਫਲ ਫਰੂਟ ਲੈਣ ਦੇ ਲਈ, ਤੇ ਸਾਰਿਆਂ ਨੂੰ ਇੱਥੋਂ ਲੰਘ ਕੇ ਆਉਣਾ ਪੈਂਦਾ ਸੀ। ਤੇ ਖਾਸ ਤੌਰ ਤੇ ਜਦੋਂ ਕਈ ਵਾਰੀ ਆ ਹਵਾ ਚੱਲਦੀ ਹੈ ਉਦੋਂ ਤਾਂ ਸਾਰੇ ਇੱਧਰ ਇਲਾਕੇ ਜਿਹੜੀ ਗੰਦਗੀ ਹੈ ਇੱਥੋਂ ਦੀ ਪਹੁੰਚਦੀ ਸੀ। ਸੋ ਬਰਨਾਲੇ ਇਹਦਾ ਹੁਣ ਸਾਡੀ ਮਿਊਨਿਸਪਲ ਕਮੇਟੀ ਨੇ ਤਕਰੀਬਨ ਇੱਕ ਕਰੋੜ ਚੌਦਾਂ ਲੱਖ ਦਾ ਜਿਹੜਾ ਟੈਂਡਰ ਹੈ ਜਿਹੜਾ ਉਹ ਲਗਾਇਆ, ਜਿਹਦੇ ਨਾਲ ਬੱਤੀ ਟਨ ਜਿਹੜਾ ਬੱਤੀ ਹਜ਼ਾਰ ਜਿਹੜਾ ਟਨ ਜਿਹੜਾ ਕੂੜਾ ਹੈਗਾ ਉਹਨੂੰ ਜਿਹੜਾ ਰੀਸਾਈਕਲ ਟਰੀਟ ਜਿਹੜਾ ਉਹ ਕੀਤਾ। ਪਾਰਟੀਕਲ ਤੋਂ ਅਲੱਗ ਨਿਕਲ ਰਹੇ ਆ ਤੇ ਜਿਹੜਾ ਸਾਰਾ ਕੋਈ ਪੋਲੀਥੀਨ ਹੈ, ਜਿਹੜੇ ਲਿਫਾਫੇ ਹੈ ਉਹ ਅਲੱਗ ਨਿਕਲ ਰਿਹਾ। ਇਹ ਸਾਰੀ ਕਿਉਂਕਿ ਪੰਜਾਬ 'ਚ ਜਿਹੜਾ ਹੁਣ ਜਗ੍ਹਾ ਜਗ੍ਹਾ ਤੇ ਸੜਕਾਂ ਦੇ ਨਿਰਮਾਣ ਦਾ ਕੰਮ ਚੱਲ ਰਿਹਾ, ਇਹ ਉੱਥੇ ਯੂਜ਼ ਆਊਗੀ ਮਿੱਟੀ, ਤੇ ਜਿਹੜੇ ਲਿਫਾਫੇ ਜਿਹੜੇ ਨਿਕਲ ਰਹੇ ਆ ਉਹ ਐਜ਼ ਏ ਜਿਹੜੇ ਸੀਮੈਂਟ ਪਲਾਂਟ ਹੈ ਜਾਂ ਜਿਹੜੇ ਹੋਰ ਉਹਨਾਂ 'ਚ ਐਜ਼ ਏ ਫਿਊਲ ਜਿਹੜਾ ਇਹਨਾਂ ਨੂੰ ਯੂਜ਼ ਜਿਹੜਾ ਉਹ ਕੀਤਾ ਜਾਊਗਾ। ਸੋ ਸਾਰੇ ਜਿਹੜਾ ਕੂੜਾ ਸੀ ਇਹਨੂੰ ਰਿਸਾਈਕਲ ਕਰਕੇ ਇੱਕ ਤਰ੍ਹਾਂ ਦਾ ਜਿਹੜਾ ਇਹਨੂੰ ਕੰਮ ਦੇ ਵਿੱਚ ਜਿਹੜਾ ਉਹ ਲਿਆਂਦਾ ਜਾਊਗਾ। ਸੋ ਇਹਦੇ ਲਈ ਤਕਰੀਬਨ ਇੱਕ ਕਰੋੜ ਚੌਦਾਂ ਲੱਖ ਰੁਪਇਆ ਜਿਹੜਾ ਉਹ ਖਰਚਾ ਆਇਆ, ਜਿਹੜਾ ਲੋਕਾਂ ਦਾ ਹੀ ਪੈਸਾ। ਸੋ ਇਸੇ ਕਰਕੇ ਮੈਂ ਬਰਨਾਲੇ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਆਪਾਂ ਆਉਣ ਵਾਲੇ ਸਮੇਂ 'ਚ ਤਾਂ ਕਿ ਸਾਨੂੰ ਇਸ ਤਰ੍ਹਾਂ ਟੈਂਡਰ ਲਗਾ ਕੇ ਨਾ ਕੂੜਾ ਇਹ ਰਿਸਾਈਕਲ ਕਰਨਾ ਪਵੇ, ਆਪਾਂ ਹੁਣੀ ਤੋਂ ਘਰਾਂ 'ਚ ਜਿਹੜਾ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਪਾਈਏ ਤਾਂ ਕਿ ਜਿਹੜਾ ਉਸ ਕੂੜਾ ਜਿਹੜਾ ਸਾਡੇ ਲਈ ਸ਼ਰਾਪ ਹੈ ਉਹ ਵਰ ਬਣ ਸਕੇ। ਉਹਨੂੰ ਰਿਸਾਈਕਲ ਜੇ ਅਲੱਗ-ਅਲੱਗ ਪਾਵਾਂਗੇ ਤਾਂ ਉਹਨੂੰ ਐਜ਼ ਏ ਖਾਦ ਵਰਤ ਸਕਦੇ ਹਾਂ ਤੇ ਸਿੱਧਾ ਹੀ ਅਸੀਂ ਕਹਿ ਲਓ ਇੰਡਸਟਰੀ ਨੂੰ ਭੇਜ ਸਕਦੇ ਹਾਂ, ਜਿਹੜਾ ਐਜ਼ ਏ ਫਿਊਲ ਜਿਹੜਾ ਵਰਤਿਆ ਜਾ ਸਕਦਾ ਹੈਗਾ। ਸੋ ਮੈਂ ਸਾਰਿਆਂ ਨੂੰ ਪਹਿਲਾਂ ਵੀ ਅਸੀਂ ਕੋਸ਼ਿਸ਼ ਕੀਤੀ ਹੈ, ਅਸੀਂ ਛੋਟੇ ਹਾਥੀ ਵੀ ਜਿਹੜੇ ਆ ਕਹਿ ਲਓ ਜਿਹੜੇ ਮਿੰਨੀ ਟਰੱਕਸ ਆ ਜਿਹੜੇ ਬਰਨਾਲੇ ਦੇ ਲੋਕਾਂ ਨੂੰ ਲਿਆ ਕੇ ਦਿੱਤੇ ਆ, ਜਿਨ੍ਹਾਂ ਅਸੀਂ ਗਿੱਲਾ ਕੂੜਾ ਸੁੱਕਾ ਕੂੜਾ ਅਲੱਗ-ਅਲੱਗ ਪਾ ਸਕਦੇ ਹਾਂ। ਪਰ ਇਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਘਰਾਂ ਦੇ ਵਿੱਚ ਹੀ ਅਸੀਂ ਡਸਟਬਿਨ ਲਗਾ ਕੇ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰੀਏ ਤਾਂ ਕਿ ਜਿਹੜਾ ਉਹ ਕੱਲ ਨੂੰ ਰਿਸਾਈਕਲ ਹੋ ਕੇ ਜਿਹੜਾ ਕੰਮ ਹੈ ਉਹ ਆ ਸਕੇ। ਇਸ ਤਰ੍ਹਾਂ ਜਿਹੜੇ ਸਾਡੇ ਸ਼ਹਿਰ 'ਚ ਗੰਦ ਦੇ ਢੇਰ ਜਿਹੜੇ ਆਉਣ ਵਾਲੇ ਸਮੇਂ 'ਚ ਨਾ ਲੱਗਣ। ਸੋ ਸਾਡਾ ਜੇ ਸ਼ਹਿਰ ਸਾਫ਼ ਸੁਥਰਾ ਰੱਖਣਾ ਤਾਂ ਮੈਨੂੰ ਲੱਗਦਾ ਸਾਡੀ ਸਾਰਿਆਂ ਦੀ ਜਿਹੜੀ ਜ਼ਿੰਮੇਵਾਰੀ ਉਹ ਬਣਦੀ ਹੈ। ਸੋ ਮੈਂ ਸਾਰਿਆਂ ਦਾ, ਮਿਊਨਿਸਪਲ ਕਮੇਟੀ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ ਜਿਹੜਾ ਬਾਹਰ ਦੂਜਾ ਜਿਹੜਾ ਹੰਡਿਆਇਆ ਰੋਡ ਤੇ ਡੰਪ ਹੈ ਉਹਦਾ ਵੀ ਜਿਹੜਾ ਟੈਂਡਰ ਹੋ ਚੁੱਕਿਆ ਤੇ ਬੜੀ ਜਲਦੀ ਉਹਦਾ।